ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੁੰਦ ਬਹੁਤ ਜ਼ਿਆਦੇ ਆ, ਪਰ ਮੁੰਡਿਆਂ 'ਚ ਸ਼ਰਧਾ ਭਾਵਨਾ ਉਦੋਂ ਵੀ ਜ਼ਿਆਦੇ ਆ।
ਚਾਹ ਦੇਖ ਕੇ।
ਆਪਾਂ ਪ੍ਰਭਾਤ ਫੇਰੀ ਲਈ ਥੋੜਾ ਲੰਗਰ ਦਾ ਇੰਤਜ਼ਾਮ ਕਰੀਏ।
ਉਹ ਨਹੀਂ ਮੁੰਡਿਓ,
ਜੱਗੂ ਤਾਂ ਤੈਨੂੰ ਘਰੋਂ ਐ ਲੈ ਕੇ ਆਇਆ ਸੀ ਵੀ ਸੇਵਾ ਕਰੀ ਉੱਥੇ।
ਡੋਲੂ ਬਿਨਾ ਲੰਗਰ ਨਹੀਂ, ਦੁੱਧ ਬਿਨਾ ਡੰਗਰ ਨਹੀਂ, ਉਹ ਕੰਮ ਆ। ਚੱਕ ਲੋ ਲਫਾਫੇ।
ਓ ਮਾਈ ਗॉड।
ਉਹ ਤੂੰ ਕਸਾਤਾ ਓਏ, ਤੈਂ
ਉਹਦਾ ਫਟਿਆ ਹੋਇਆ।
ਵਾਹਿਗੁਰੂ ਜੀ, ਇੱਧਰ ਨੂੰ ਮੂੰਹ ਕਰੋ, ਤੁਹਾਡਾ ਡਾਇਲੌਗ ਡਿਲੀਵਰੀ ਤਾਂ ਦੇਖ ਲਈ ਸਾਨੇ।
ਕਸਾਤਾ ਕੱਲ ਦਾ ਤੂੰ ਇਹੀ ਚੱਲ ਰਿਹਾ। ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਰੋਹਟਾ ਸਾਹਿਬ ਵਿੱਚ ਪ੍ਰਭਾਤ ਫੇਰੀਆਂ ਰੱਖੀਆਂ ਜਾਂਦੀਆਂ ਸੀ, ਜੋ ਅੱਜ ਤੀਜੀ ਪ੍ਰਭਾਤ ਫੇਰੀ ਪਿੰਡ ਰੋਹਟੀ ਮਾਣਾ ਵਿੱਚ ਆ ਰਹੀ ਹੈ।
ਇਹ ਚ ਪਾਓ ਦੁੱਧ।
ਆਹ ਦੇਖੋ, ਪ੍ਰਭਾਤ ਫੇਰੀ ਦੀ ਤਿਆਰੀ ਚੱਲ ਰਹੀ ਹੈ ਸੰਗਤ ਵਾਸਤੇ।
ਆ ਚਾਹ ਉਹ ਨਹੀਂ ਪਾ ਦੇ ਪਾ ਦੇ ਪਾ ਦੇ ਮੁੰਡਿਆ। ਮੰਮੀ ਨੂੰ ਬੁਲਾਈ ਨਾ ਨਾ ਪਾ ਦੇ।
ਤਾਂ ਦੁੱਧ ਪਾਓ ਇਹਦੇ ਚ।
ਸੰਗਤ ਵਾਲੇ ਆਏ ਨਹੀਂ, ਵਰਤਾਇਆ ਨਹੀਂ ਜੀ, ਅਸੀਂ ਨੇ ਲਿਫਾਫੇ ਪਹਿਲੀ ਭਰ ਲੱਗੇ ਜੀ ਬੰਦੇ।
ਹੋਏ ਤਾਂ ਜੇ ਤੈਨੂੰ ਡੋਲੂ ਲੈ ਕੇ ਚਾਹ ਦੇ।
ਤੈਂ ਗੱਲ ਨਹੀਂ ਸੁਣੀ ਸਿਆਣਿਆਂ ਦੀ, ਡੋਲੂ ਬਿ
ਚੰਗਿਆ ਗੱਲਾਂ ਨਹੀਂ ਹੈਗਾ,
ਚਾਹ ਦੇ ਡੋਲੂ।
ਡੋਲੂ ਬਿਨਾ ਲੰਗਰ ਨਹੀਂ, ਦੁੱਧ ਬਿਨਾ ਡੰਗਰ ਨਹੀਂ।
ਤੂੰ ਆਪੇ ਡੰਗਰ ਹੈ
ਹਾਂ ਓਏ, ਇਹਨੂੰ ਘਰੋਂ ਕਹਿ ਕੇ ਭੇਜਦੇ ਨੇ ਹਸ਼ੂ ਨੂੰ ਤਾਂ।
ਉਹੀ ਤਾਂ ਗੱਲ ਆ।
ਵੇਚਦੇ ਨੇ ਕਹਿੰਦੇ।
ਵੀ ਪੁੱਤ ਆਪਣਾ ਕੋਟਾ ਨਾ ਸਪੈਸ਼ਲ ਲੈ ਕੇ ਆਈ।
ਹਾਂ
ਆਪਣਾ ਦੋ ਮਹੀਨਿਆਂ ਦਾ ਰੱਖ ਦੇ।
ਵੀ ਭਾਈ ਸਾਡੇ ਜੋਗਾ ਸਮਾਨ ਘਰੇ ਪਹੁੰਚ ਜਾਵੇ। ਜਾਂ ਛੇਤੀ ਦੇਣੇ ਫੜਾ ਕੇ ਆ ਜਾ, ਦੂਆ ਲਫਾਫਾ ਵੀ ਪਿਆ ਤੇਰੇ
ਪਹਿਲਾਂ
ਜੇ ਬਦਾਣਾ ਨਾ ਆਇਆ ਤੂੰ ਘਰੇ ਨਾ ਆਈ, ਅਸੀਂ ਨੂੰ
ਇੱਥੇ। ਹਾਂ,
ਪਹਿਲਾਂ ਪੇਟ ਪੂਜਾ ਫੇਰ ਕਾਮ ਦੂਜਾ।
ਪਹਿਲਾਂ ਕਹਿ ਕੇ ਤੋੜ ਦਾਂ ਤੈਨੂੰ।
ਹਾਂ, ਪਹਿਲਾਂ ਪੇਟ ਪੂਜਾ, ਕੰਮ ਦੂਜਾ।
ਪੇਟ ਪੂਜਾ ਇਹਦੇ ਨਾਲ ਕਰੇਗਾ?
ਹੋਰ ਹੁਣ ਦੋ ਮਹੀਨਿਆਂ ਦਾ ਰਾਸ਼ਨ ਹੋ ਗਿਆ।
ਤੇਰੇ ਜੋਗੀਆਂ ਦੇ ਇਹਦੇ ਵਿੱਚ ਖਿੰਡੀਆਂ ਰਹਿ ਜਾਣਗੀਆਂ ਬਾਅਦ ਚ।
ਜੇ ਚੁੱਕ ਚੁੱਕ ਖਾਈ ਆਈ। ਹਲੋ ਬੀਬੀ, ਚਲੋ
ਬਾਬੇ ਨੇ ਅੱਜ
ਬੀਬੀਆਂ ਤੋਂ ਹੀ ਬੁਲਾਇਓ ਤੁਸੀਂ, ਉਹੀ ਨੰਬਰ ਤੇ ਹੋ ਰਿਹਾ ਇਹ ਗੁਰਦੁਆਰੇ ਵਾਲੇ।
ਉਹ ਭਾਈ ਤਾਂ ਬੋਲ ਪੈਂਦੇ ਨੇ, ਬੀਬੀ ਜੀ ਬੋਲਦੀ।
ਚੱਲ ਚੱਲ।
ਘਿਓ ਜਾਂਦੀ ਉਹਨਾਂ ਦੇ ਜਾਤੀ ਚ ਮਦਾਨੇ ਵਾਲਾ
ਬੁਲਾਉਣੇ ਆ ਜੱਗੂ ਸਿੰਘ
ਘਟਦਾ ਨਹੀਂ ਰਹੂਗਾ।
ਇੱਕ ਬਰਾਬਰ ਕੌੜੀਆਂ।
ਮੈਨੂੰ ਤਾਂ ਲੱਗਦਾ ਵਧੂਗਾ।
ਇਹਦੇ ਬਰਾਬਰ
ਕੋਈ ਨਹੀਂ,
ਉਹ ਕੁਛ ਨਹੀਂ ਹੁੰਦਾ ਯਾਰ, ਮੈਂ
ਵਧੂ।
ਸਿਆਣੇ ਕਹਿੰਦੇ ਹੁੰਦੇ ਨੇ ਘਟੇ ਨਾ ਵਧੇ ਤੇ ਤਾਂ ਸੌ ਹੀਲੇ ਹੁੰਦੇ ਨੇ ਭਾਈ।
ਐਨੂੰ ਖਿੱਚ ਲੈ, ਇਹਨੂੰ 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 ਵੀਰੇ।
ਉਹ ਤਾਂ ਛੱਡ।
ਹਰ ਸੱਚਾ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚਾ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚਾ ਤਖਤ ਰਚਾਇਆ ਸਤ ਸੰਗਤ ਮੇਲਾ। ਸੱਚਾ ਤਖਤ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਹੋ ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਨਾਨਕ ਨਿਰਭਉ ਵਿੱਚ ਸਿੱਧਾਂ ਖੇਲਾ। ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ,
Are you ready guys? ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਨਿਬੜਨ ਤੋਂ ਬਾਅਦ ਸੰਗਤਾਂ ਦੀ ਆਪਸ ਚ ਲੜਾਈ ਹੁੰਦੀ ਹੋਈ, ਤੁਸੀਂ ਨਹੀਂ ਇਕੱਠਾ ਕਰ ਸਕਦੇ ਕੁਝ? ਕਰ ਦੋ, ਚਾਚਾ ਖੜਾ ਉੱਧਰ ਜਾ ਕੇ ਵੀ ਦੇਖਣਾ ਉਹਨਾਂ ਦੇ ਕੀ ਵਰਤਾਉਣਾ ਫਿਰ।
ਫੜਤਾ ਲਓ ਰਾਜੀ, ਫੜੀ ਪਈ ਯਾਰ।
ਚੱਲ ਮਾੜੀ ਜੀ।
ਓਏ ਡੂਨੇ ਤੋਂ ਧੋ ਕੇ ਧੋ ਕੇ ਵਰਤਾਏਗਾ। ਬੋਲੋ ਜੀ ਵਾਹਿਗੁਰੂ। ਚੱਲ ਓਏ ਝਾੜੀ ਰਾਜੀ, ਓਏ ਇੱਕ ਪਾਸਾ ਝੜ ਗਿਆ, ਹੁਣ ਦੋਨੇ ਤਾਂ ਝਾੜ ਦੋ।
ਆਨਾ ਓਏ।
ਆਪਣੇ ਵਾਲਾ ਤਾਂ ਨਿਬੜ ਗਿਆ ਕੰਮ ਰਾਜੀ, ਹੁਣ ਨੈਕਸਟ ਇਨਵੀਟੇਸ਼ਨ ਆਈ ਆ ਜਿਹੜੀ ਬਾਗ ਚੱਲੀਏ।
ਹੋਰ ਹੋਰ ਹੁਣ ਇੱਧਰ ਇੱਧਰ ਹੱਲਾ। ਹਾਂ ਜੀ, ਹਾਂ ਹਾਂ ਹਾਂ, ਇੱਧਰ ਚੱਲਾਂਗੇ ਆਪਾਂ। ਆ ਗਏ ਜੀ, ਆ ਗਏ।
ਆ ਗਏ ਆ ਗਏ ਚਾਚੇ, ਬਸ ਟੈਨਸ਼ਨ ਨਾ ਲੈ ਤੂੰ, ਬਾਏ ਕਰ ਜਾ ਬਾਏ ਫਿਰ।
ਲੰਬੀ ਕੋਈ ਵੱਧਦੀ ਨਹੀਂ ਗੱਲ।
ਰਾਜੀ ਪਲੇਟਾਂ ਭਰਨੀਆਂ ਨੇ ਆਪਾਂ ਨੇ, ਕਿਤੇ ਨਾਲ ਨਾਲ ਮੂੰਹ 'ਚ ਚੱਲੀ ਜਾਵੇ ਮਾਲੇ।
ਨਾ ਜੀ ਨਾ।
ਹੋਰ ਵੀਰੇ, ਸੰਗਤੇ ਬਹੁਤ ਵੱਧ ਗਈ, ਇਸ ਕਰਕੇ ਹੋਰ ਪਲੇਟਾਂ ਭਰਨੀਆਂ ਪੈ ਰਹੀਆਂ ਨੇ।
ਪਹਿਲਾਂ ਚੱਲ ਵਧੀਆ,
ਜਾਨੂੰ ਬ੍ਰੈਡਾਂ ਦੇ ਗੱਲ ਪਹੁੰਚਣੀਆਂ, ਜਾਨੂੰ ਇਕੱਠ ਪੂਰਾ ਤਿੰਨ ਸੌ ਚਾਰ ਸੌ ਬੰਦੇ ਦਾ ਹੋ ਜਾਣਾ।
ਨਾਲੇ ਉਹ ਵੀ ਜੇ ਕੰਮ ਲਵੇ ਜੇ ਲੱਗਦਾ ਦਿਖ ਰਿਹਾ, ਬੋਚ ਕੇ ਜੇ ਕਹਿ ਦਿਓ ਭਾਈ ਜਿਹਨੇ ਖਾ ਲੀਆਂ ਖਾ ਲੀਆਂ, ਜਿਹੜਾ ਰਹਿ ਗਿਆ ਰਹਿ ਗਿਆ
ਬਾਕੀ ਲਿਫਾਫੇ ਕੱਢ ਲਓ ਜਿਨ੍ਹਾਂ ਨੇ ਜਾਂ ਪੈਕ ਕਰੇ ਹੋਏ ਨੇ।
ਬਸ। ਆ ਕੀ ਕਰਿਆ ਓਏ? ਹੈਂ ਓਏ ਕਿਵੇਂ ਪਲਟਾ ਪਲਟਾ ਧਰੀਆਂ ਨੇ ਇਹ, ਬੰਦਿਆਂ ਨੇ ਖਾਣੀਆਂ ਨੇ ਕਿ ਡੰਗਰਾਂ ਨੇ? ਤੈਨੂੰ ਭੇਜਤਾ ਓਏ, ਪਰਨਾ ਜਦੀ ਲਾ ਲੈਣਾ ਥੱਲੇ ਜੋ ਚਾਹ ਪਾਉਣੀ ਹੁੰਦੀ ਆ।
ਬਾਈ ਉਹੀ ਨਹੀਂ ਭੋਗ ਭਗਤਾ ਆਏ ਨੇ।
ਓਏ ਬੌਲਾ
ਆ ਬਾਵਲਾ।
ਉਹ ਹੈ ਓਏ, ਭੋਗ ਬਹੁਤ ਭਗਤਾਏ ਨੇ ਨੇ।
ਇਹ ਬਹੁਤ ਭੁਗਤਾਉਂਦਾ, ਸਹੀ ਗੱਲ ਆ।
ਲੰਗਰ ਚ ਸਭ ਤੋਂ ਪਹਿਲਾਂ ਹੁੰਦਾ ਏ।
ਹੈ ਓਏ
ਚੱਲ ਵੇ, ਆ ਕੀ ਕਰੀ ਜਾਂਦਾ ਤੂੰ?
ਅੱਗੇ ਕਰ ਦੋ ਜੀ, ਅੱਗੇ ਕਰ ਦੋ।
ਯਾਰ ਠੰਡ ਬਹੁਤ ਆ, ਅੱਗੇ ਜਾਣਾ ਸਰਦਾ ਨਹੀਂ।
ਹੋਰ ਜਾਵਾਂਗੇ ਤਾਂ ਹੀ ਗੱਲ ਪੜਾਈ ਤੀਜਾ ਆਇਆ ਯਾਰ।
ਅੱਛਾ, ਬ੍ਰੈਡਾਂ ਨੂੰ ਕਰੋਗੇ ਬ੍ਰੈਡ
ਹੋਰ ਮੈਂ ਕਿਹਾ ਬ੍ਰੈਡਾਂ ਤੇ ਪੂਰਾ ਜੀ ਪੂਰਾ।
ਹੈ, ਬ੍ਰੈਡ।
ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਕਰਿਓ ਮਨਜੂਰ ਤੇਰੇ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਤੇਰੇ ਸੇਵਕਾਂ ਦੀ ਸੇਵਾ। ਸੇਵ ਕੀਤੀ ਸੰਤੋਖਈ, ਸੇਵ ਕੀਤੀ ਸੰਤੋਖਈ। ਜਿਨ ਸੱਚੋ ਸੱਚ ਧਿਆਇਆ, ਜਿਨ ਸੱਚੋ ਸੱਚ ਧਿਆਇਆ। ਉਨੀ ਮੰਦੈ ਪੈਰ ਨ ਰੱਖਿਓ, ਨੀ ਮੰਦੈ।
ਤੇਰੀ ਗਰਮ ਗੁਲਾਬ ਜਾਮਣ ਕਰਕੇ ਮੇਰੀ ਚਾਹ ਦੀ ਸੇਲ ਘਟ ਗਈ ਭਰਾਵਾ।
ਬਲੌਗ ਪੱਕਾ ਫਿਰ। ਜਿੱਥੇ ਜਾਮਣ ਆ ਜਾਏ ਉੱਥੇ ਚਾਹ ਨੂੰ ਨਾ ਕੋਈ ਪੁੱਛਦਾ।
ਓਏ ਨਹੀਂ, ਗੁਲਾਬ ਜਾਮਣ ਲੰਗੜੀ ਵੀ ਤਾਂ ਚਾਹ ਨਾਲ ਹੀ ਚਾਹੀਦੀ ਆ, ਲੋਕ ਲੈ ਨਹੀਂ ਰਹੇ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਅੰਦਰ ਪਾਤਸ਼ਾਹ ਜੀਓ, ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਸੰਗਤਾਂ ਦੀ ਤਨ ਮਨ ਧਨ ਦੇ ਨਾਲ ਲੰਗਰਾਂ ਨਾਲ ਸੇਵਾਵਾਂ ਕੀਤੀਆਂ ਨੇ, ਸਭ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨੀਆਂ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਹੀ ਪ੍ਰਭਾਤਫੇਰੀ ਵਿੱਚ ਸ਼ਾਮਲ ਹੋ ਕੇ ਹਾਜ਼ਰੀਆਂ ਭਰੀਆਂ ਨੇ, ਆਪ ਜੀ ਦਾ ਹਰ ਜਸ ਕੀਰਤਨ ਕੀਤਾ ਗਿਆ ਹੈ, ਸਿਮਰਨ ਕੀਤਾ ਗਿਆ ਹੈ, ਕੀਤੇ ਹੋਇਆ ਸਿਮਰਨ ਸੇਵਾਵਾਂ ਪਾਤਸ਼ਾਹ ਜੀਓ, ਜਪਿਆ ਹੋਇਆ ਨਾਮ, ਕੀਤਾ ਹੋਇਆ ਕੀਰਤਨ ਸਭ ਦੇ ਹਿਰਦਿਆਂ 'ਚ ਵਸਾ ਕੇ ਸਦਾ ਚੜ੍ਹਦੀ ਕਲਾ ਕਰਨੀ, ਸਭ ਨੂੰ ਤੰਦਰੁਸਤੀਆਂ ਬਖਸ਼ਣੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ, ਐਸੇ ਤਰ੍ਹਾਂ ਆਪ ਜੀ ਦੇ ਪ੍ਰਕਾਸ਼ ਦਿਹਾੜੇ ਮਨਾਉਣ ਦਾ ਸੰਗਤਾਂ ਨੂੰ ਬਲ ਉਦਮ ਚਾਓ ਉਤਸ਼ਾਹ ਬਖਸ਼ਿਸ਼ ਕਰਨਾ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣੀਆਂ, ਇੱਛਾਵਾਂ ਪੂਰੀਆਂ ਕਰਨੀਆਂ, ਸੇਵਾ ਕੀਤੀ ਸਭ ਦੀ ਦਰ ਤੇ ਪ੍ਰਵਾਨ ਕਰਨੀ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸੁਖ ਵਰਤਾਓ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਗੁਰੂਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ ਦਾ ਇਤਿਹਾਸ। ਇਸ ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਆਪਣੇ ਪਰਿਵਾਰ ਸਮੇਤ ਸੋਲਾਂ ਸੌ ਪੈਂਹਠ ਵਿੱਚ ਪਹੁੰਚੇ ਸਨ। ਇਹ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਬਸ। ਤੁਸੀਂ ਇਹ ਸਾਰਾ ਇਤਿਹਾਸ ਇਸ ਵੇਰਵੇ ਵਿੱਚ ਪੜ੍ਹ ਸਕਦੇ ਹੋ ਜੀ।